ਕਹਿੰਦੇ ਲੁੱਟ ਮਚਾਈ ਪਈ ਆ, ਤੁਸੀਂ ਫ੍ਰੀ ਤੇ ਫ੍ਰੀ ਸਮਾਨ ਦੇਈ ਜਾ ਰਹੇ ਹੋ।
ਜਿੱਥੇ ਹਰੇਕ ਸਮਾਨ ਦੇ ਨਾਲ ਗਿਫਟ ਫ੍ਰੀ ਦਿੱਤੇ ਜਾਂਦੇ ਨੇ।
ਕਿਹੜਾ ਗਿਫਟ ਪਸੰਦ ਆ ਤੇ ਤੁਸੀਂ ਕੀ ਲੈ ਕੇ ਜਾਵੋਗੇ?
ਭਾਜੀ, ਗਿਫਟ ਤਾਂ ਇਹਨਾਂ ਕੋਲ ਵਾਧੂ ਪਏ ਨੇ, ਮੈਨੂੰ ਫਿਲਹਾਲ ਆਪਣੇ ਇੰਡਕਸ਼ਨ ਦੀ ਲੋੜ ਹੈ। ਇਹ ਕਹਿੰਦੇ ਇੰਡਕਸ਼ਨ ਜਿੰਨਾ ਮਰਜ਼ੀ ਮਤਲਬ ਵਧੀਆ ਲੈ ਲਿਓ।
ਘੈਂਟ ਬਣ ਗਈ ਫਿਰ।
ਮੈਂ ਤਾਂ ਵੀਰੇ ਇੱਕ ਚੀਜ਼ ਲੈਣ ਆਇਆ ਸੀ, ਮੈਨੂੰ ਤਾਂ ਮਤਲਬ ਵਧੀਆ ਦੋ ਚੀਜ਼ਾਂ ਮਿਲ ਗਈਆਂ ਇੱਥੋਂ।
ਕਹਿੰਦੇ ਦਿੱਲੀ ਵਾਲਿਆਂ ਦਾ ਮੁਕਾਬਲਾ ਕਰ ਰਹੇ ਹਾਂ ਅਸੀਂ, ਸਾਡਾ ਤਾਂ ਲੋਕਲਾਂ ਨਾਲ ਮੁਕਾਬਲਾ ਹੈ ਨਹੀਂ। ਜਿਹੜਾ ਦਿੱਲੀ ਸਮਾਨ ਜਿੰਨੇ ਰੇਟ ਤੇ ਤੁਹਾਨੂੰ ਸਸਤਾ ਮਿਲਦਾ, ਉਨੇ ਰੇਟ ਤੇ ਅਸੀਂ ਇਸੇ ਪਿੰਡ ਵਿੱਚ ਦੇ ਦਾਂਗੇ।
ਬੜੀ ਦੂਰ ਦੂਰ ਜਾ ਕੇ ਬਾਜ਼ਾਰਾਂ ਦੇ ਵਿੱਚੋਂ ਸਮਾਨ ਖਰੀਦਣ ਜਾਣਾ ਪੈਂਦਾ ਸੀ ਪਿੰਡਾਂ ਦੇ ਲੋਕਾਂ ਨੂੰ। ਹੁਣ ਆਪਾਂ ਉਹਨਾਂ ਦੇ ਫਾਇਦੇ ਲਈ ਪਿੰਡ ਸਰੀਂ ਦੁਕਾਨ ਸ਼ਾਪ ਓਪਨ ਕਰ ਦਿੱਤੀ ਹੈ।
ਸਤਿ ਸ਼੍ਰੀ ਅਕਾਲ। ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ, ਅਸੀਂ ਖਰੀਦਦਾਰੀ ਕਰ ਰਹੇ ਹਾਂ ਮਾਰਕੀਟ ਦੇ ਵਿੱਚ, ਵੱਖੋ ਵੱਖਰੇ ਘਰਾਂ ਦੇ ਲਈ ਸਮਾਨ ਖਰੀਦ ਰਹੇ ਹਾਂ ਅਸੀਂ। ਸਜਾਵਟ ਦਾ ਸਮਾਨ ਲਾ ਲਈਏ, ਘਰ ਨੂੰ ਸ਼ਿੰਗਾਰਨ ਦਾ ਸਮਾਨ ਲਵਾ ਲਈਏ, ਜਾਂ ਆਪਾਂ ਲਾ ਲਈਏ ਕਿ ਘਰੇ LCD ਲੈ ਕੇ ਜਾਵਾਂਗੇ ਜਾਂ ਕੁਝ ਹੋਰ ਮੋਬਾਈਲ ਲੈ ਕੇ ਜਾਵਾਂਗੇ, ਹੋਰ ਸਮਾਨ ਲੈ ਕੇ ਜਾਵਾਂਗੇ। ਪਰ ਇਹ ਦੁਕਾਨ ਦੇ ਵਿੱਚ ਅਸੀਂ ਪਹੁੰਚੇ ਹਾਂ, Rahamat ਮੋਬਾਇਲ ਐਂਡ ਇਲੈਕਟ੍ਰੋਨਿਕਸ ਦੁਕਾਨ ਹੈ ਦਾ ਨਾਮ, ਸਰੀਂ ਦੇ ਵਿੱਚ ਇਹ ਦੁਕਾਨ ਹੈ, ਜਿੱਥੇ ਕਿ ਇਹਦੇ ਓਨਰ ਦੇ ਨਾਲ ਕਿਹੜੇ ਕਹਿੰਦੇ ਨੇ ਕਿ ਅਸੀਂ ਸਮਾਨ ਤੁਹਾਨੂੰ ਫ੍ਰੀ ਦੇ ਦਿਆਂਗੇ, ਕੇਰਾਂ ਸਾਡੇ ਕੋਲੇ ਆ ਜਾਵੋ, ਤੁਸੀਂ ਸ਼ਾਪਿੰਗ ਕਰਨ ਦੇ ਲਈ, ਸਮਾਨ ਖਰੀਦਣ ਲਈ ਸਾਡੇ ਕੋਲੇ ਆਵੋ, ਅਸੀਂ ਤੁਹਾਨੂੰ ਸਮਾਨ ਫ੍ਰੀ ਦਿਆਂਗੇ। ਅੰਦਰ ਚੱਲਦੇ ਆਂ, ਗੱਲਬਾਤ ਕਰਦੇ ਆਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਕਹਿੰਦੇ ਲੁੱਟ ਮਚਾਈ ਪਈ ਆ, ਤੁਸੀਂ ਫ੍ਰੀ ਤੇ ਫ੍ਰੀ ਸਮਾਨ ਦੇਈ ਜਾ ਰਹੇ ਹੋ, ਅਜਿਹਾ ਤੁਹਾਡੇ ਹੱਥ ਕੀ ਲੱਗ ਗਿਆ?
ਬਾਈ ਜੀ, ਲੁੱਟ ਕੋਈ ਨਹੀਂ ਮਚਾਈ ਹੋਈ। ਆਪਣੇ ਭੈਣ ਭਰਾਵਾਂ ਦਾ ਦੀਵਾਲੀ ਦੇ ਮੌਕੇ ਤੇ ਜਿੰਨਾ ਫਾਇਦਾ ਹੋ ਸਕਦਾ ਉਹ ਫਾਇਦਾ ਕਰਵਾ ਰਹੇ ਆ, ਕਿਉਂਕਿ ਬਾਜ਼ਾਰਾਂ ਦੇ ਵਿੱਚ ਬੜੀ ਲੁੱਟ ਮਚਾਈ ਹੋਈ ਆ ਤੇ ਬੜੀ ਦੂਰ ਦੂਰ ਜਾ ਕੇ ਬਾਜ਼ਾਰਾਂ ਦੇ ਵਿੱਚੋਂ ਸਮਾਨ ਖਰੀਦਣ ਜਾਣਾ ਪੈਂਦਾ ਸੀ ਪਿੰਡਾਂ ਦੇ ਲੋਕਾਂ ਨੂੰ। ਹੁਣ ਆਪਾਂ ਉਹਨਾਂ ਦੇ ਫਾਇਦੇ ਲਈ ਪਿੰਡ ਸਰੀਂ ਦੁਕਾਨ ਸ਼ਾਪ ਓਪਨ ਕਰ ਦਿੱਤੀ ਹੈ, ਜਿੱਥੇ ਹਰੇਕ ਸਮਾਨ ਦੇ ਨਾਲ ਗਿਫਟ ਫ੍ਰੀ ਦਿੱਤੇ ਜਾਂਦੇ ਨੇ।
ਸਮਾਨ ਵੀ ਕਿਤੇ ਅਜਿਹਾ ਹੁੰਦਾ, 50,000 ਦੀ ਚੀਜ਼ ਲਵੋ, 60,000 ਦੀ ਚੀਜ਼ ਲਵੋ ਤਾਂ ਫ੍ਰੀ ਮਿਲਦਾ। ਤੁਸੀਂ ਕਿਹੜਾ ਸਮਾਨ ਦੇ ਰਹੇ ਹੋ, ਕਿੰਨੀ ਕੀਮਤ ਦੇ ਰਹੇ ਹੋ ਤੇ ਕੀ ਗਿਫਟ ਦੇ ਰਹੇ ਹੋ ਫ੍ਰੀ?
ਆਪਣੇ ਕੋਲੋਂ ਵੀਰ ਜੀ ਜੇ ਕੋਈ 100 ਰੁਪਏ ਦਾ ਵੀ ਸਮਾਨ ਲਵੇਗਾ ਨਾ, ਉਹਦੇ ਨਾਲ ਵੀ ਗਿਫਟ ਫ੍ਰੀ ਦਿੱਤਾ ਜਾਏਗਾ।
ਠੀਕ ਆ, 100 ਰੁਪਏ ਦੇ ਵਿੱਚ ਵੀ?
ਹਾਂ, 100 ਦੇ ਸਮਾਨ ਦੇ ਨਾਲ ਵੀ ਗਿਫਟ ਦਵਾਂਗੇ, ਖਾਲੀ ਨਹੀਂ ਮੋੜਾਂਗੇ ਜੀ।
ਠੀਕ ਆ, ਠੀਕ ਹੈ। ਕੀ ਕੀ ਤੁਹਾਡੇ ਕੋਲ, ਸਾਨੂੰ ਕਲਾਇੰਟ ਨੂੰ ਜ਼ਰੂਰ ਦਿਖਾਇਓ ਤੁਹਾਡੇ ਕੋਲ ਕਿਹੜਾ ਕਿਹੜਾ ਸਮਾਨ ਹੈ। LCD ਦੀ ਗੱਲ ਕਰ ਲਈਏ, ਕਿੰਨੇ ਇੰਚੀ ਆ, ਕੀ ਇਹਦੀ ਗਾਰੰਟੀ ਵਾਰੰਟੀ ਹੋਵੇਗੀ, ਕੀ ਕੀਮਤ ਹੋਵੇਗੀ?
32 ਇੰਚੀ LED ਤੋਂ ਸਟਾਰਟ ਹੋ ਜਾਏਗੀ ਆਪਣੇ ਕੋਲੇ। 32 ਇੰਚੀ LED 9500 ਰੁਪਏ ਦੀ LED ਹੋਏਗੀ, ਉਹਦੇ ਨਾਲ 4000 ਰੁਪਏ ਦਾ ਇੰਡਕਸ਼ਨ ਸਟੋਵ ਫ੍ਰੀ ਦਿੱਤਾ ਜਾ ਰਿਹਾ ਹੈ। ਅਦਰਵਾਈਜ਼ ਉਹਨੇ ਕਿਸੇ ਕਸਟਮਰ ਨੇ ਉਹ ਨਹੀਂ ਲੈਣਾ, ਉਹਨੂੰ ਜੀਓ ਦਾ ਵਾਈਫਾਈ ਫ੍ਰੀ ਦੇ ਰਹੇ ਹਾਂ, ਜਿਹਦਾ 2 ਮਹੀਨੇ ਦਾ ਰੈਂਟ ਵੀ ਅਸੀਂ ਪੇ ਕਰਕੇ ਦੇਵਾਂਗੇ, ਜਾਂ ਸਾਊਂਡ ਟਾਵਰ ਫ੍ਰੀ ਲੈ ਸਕਦਾ ਜੀ।
ਠੀਕ ਆ, ਸਾਊਂਡ ਟਾਵਰ ਫ੍ਰੀ ਲੈ ਸਕਦਾ, ਇੰਡਕਸ਼ਨ ਚੁੱਲ੍ਹਾ ਫ੍ਰੀ ਲੈ ਸਕਦਾ ਤੇ ਜੀਓ ਦਾ ਵਾਈਫਾਈ।
ਜੀਓ ਦਾ ਵਾਈਫਾਈ ਫ੍ਰੀ ਲੈ, ਜਿਹਦੇ ਚ 800 ਚੈਨਲ ਨੇ, 16 OTT app free ਚੱਲਣਗੇ।
ਕੀਮਤ ਤੁਸੀਂ ਦੱਸ ਦਿਓ। 9500 ਰੁਪਈਆ, 9500।
9500 ਰੁਪਏ ਤੋਂ।
ਫਿਰ ਇਹਦਾ ਮਤਲਬ ਤੇ ਉਹ ਆਪਾਂ 5500 ਦੀ ਰਹਿ ਗਈ ਜੇ ਸਮਾਨ ਹੀ ਤੁਸੀਂ ਫ੍ਰੀ ਦਿੱਤਾ।
ਬਿਲਕੁਲ ਜੀ, ਬਿਲਕੁਲ, 5500 ਰੁਪਏ ਦੀ LED।
ਠੀਕ ਆ, ਸਮਾਨ ਜ਼ਰੂਰ ਦਿਖਾਇਓ ਸਾਨੂੰ ਜ਼ਰੂਰ ਆ ਕੇ।
ਆਹ LED ਆਪਣੇ ਕੋਲ ਲੱਗੀ ਹੋਈਆਂ, 32 ਇੰਚੀ LED ਸਾਹਮਣੇ ਲੱਗੀ ਹੋਈਆਂ ਨੇ, 43 ਲੱਗੀਆਂ ਨੇ, 55 ਲੱਗੀਆਂ ਨੇ।
ਠੀਕ ਹੈ, ਇਹ ਕਿੰਨੇ ਇੰਚੀ ਹੈ ਬਾਈ ਜੀ ਜਿਹੜੀ ਸਕਰੀਨ ਤੇ ਆ?
55 ਇੰਚੀ।
ਅੱਗੇ?
ਉਹ 43 ਇੰਚ ਦੀ।
ਠੀਕ ਹੈ ਜੀ, ਠੀਕ ਹੈ। ਕੀਮਤ ਕੀ ਹੈ ਇਹਦੀ 55 ਇੰਚੀ ਦੀ?
25,500 ਜੀ।
ਠੀਕ ਆ, ਦੂਸਰੀ ਅੱਗੇ?
43 ਆਪਣੇ ਕੋਲ ਹੈਗੇ 14,500 ਤੋਂ ਸਟਾਰਟ।
ਬਾਈ ਜੀ, ਗੱਲਾਂ ਕਹਿਣ ਨੂੰ ਕੁਝ ਹੋਰ ਹੁੰਦੀਆਂ ਨੇ ਦੁਕਾਨਦਾਰਾਂ ਦੀਆਂ, ਪਰ ਜੇ ਦੇਖਿਆ ਜਾਵੇ ਹਕੀਕਤ ਦੇ ਵਿੱਚ ਕੁਝ ਹੋਰ ਹੁੰਦੀਆਂ ਨੇ, ਨਾਰਾਜ਼ ਹੋ ਜਾਂਦੇ ਨੇ ਕਸਟਮਰ। ਅਜਿਹਾ ਤਾਂ ਨਹੀਂ ਹੋਵੇਗਾ ਇੱਥੇ ਆ ਕੇ?
ਬਾਈ ਜੀ, ਇਹ ਕਸਟਮਰ ਤੁਹਾਡੇ ਸਾਹਮਣੇ ਖੜੇ ਨੇ, ਹੁਣੇ ਇਹਨਾਂ ਨੇ ਖੁਦ LED ਲਈ ਆ। ਇਹ ਜਿਹੜਾ ਵੀ ਗਿਫਟ ਚੂਜ਼ ਕਰਨਗੇ, ਉਹੀ ਗਿਫਟ ਦੇਵਾਂਗੇ ਇਹਨਾਂ ਨੂੰ।
ਠੀਕ ਹੈ।
ਹਾਂਜੀ।
ਠੀਕ ਹੈ। ਦੁਕਾਨਦਾਰ ਇੱਥੇ ਬਾਈ ਜੀ, ਤੁਸੀਂ ਖਰੀਦੀ ਹੈ ਇੱਥੇ?
ਹਾਂਜੀ ਹਾਂਜੀ ਭਾਜੀ।
ਕਿੰਨੀ ਇੰਚੀ ਖਰੀਦੀ ਹੈ ਇਹ?
ਇਹ 32 ਇੰਚੀ ਹੈ ਜੀ।
ਕਿੰਨੀ ਕੀਮਤ ਲਈ ਇਹਨਾਂ ਨੇ?
9500 ਦੀ ਲਈ ਹੈ ਭਾਜੀ ਇਹ। ਹਾਂਜੀ।
ਠੀਕ ਹੈ। ਨਾਲ ਜੇ ਹੁਣ ਗੱਲ ਕਰ ਲਈ ਆਪਾਂ, ਤੁਹਾਨੂੰ ਫ੍ਰੀ ਇਹ ਕਹਿੰਦੇ ਅਸੀਂ ਗਿਫਟ ਦੇਣਾ ਇੱਕ, ਤੁਹਾਨੂੰ ਕਿਹੜਾ ਗਿਫਟ ਪਸੰਦ ਆ ਤੇ ਤੁਸੀਂ ਕੀ ਲੈ ਕੇ ਜਾਵੋਗੇ?
ਹਾਂਜੀ ਹਾਂਜੀ। ਭਾਜੀ ਗਿਫਟ ਤਾਂ ਇਹਨਾਂ ਕੋਲ ਵਾਧੂ ਪਏ ਨੇ, ਮੈਨੂੰ ਫਿਲਹਾਲ ਆਪਣੇ ਇੰਡਕਸ਼ਨ ਦੀ ਲੋੜ ਹੈ। ਇਹ ਕਹਿੰਦੇ ਇੰਡਕਸ਼ਨ ਜਿੰਨਾ ਮਰਜ਼ੀ ਮਤਲਬ ਵਧੀਆ ਲੈ ਲਿਓ। ਹਾਂਜੀ।
ਹੁਣ ਲੱਗਦਾ ਬੀਬੀਆਂ ਨੂੰ ਵੀ ਸੌਖਾ ਵਾਲਾ ਹੋਵੇਗਾ ਤੁਹਾਡੇ ਦਾ, ਇੰਡਕਸ਼ਨ ਵੀ ਫ੍ਰੀ ਮਿਲ ਜਾਣਾ।
ਹਾਂਜੀ ਹਾਂਜੀ ਬਾਈ, ਘਰਦਿਆਂ ਨੂੰ ਬਹੁਤ ਸੌਖ ਆ ਵੀਰੇ ਇਹ ਚੀਜ਼ ਦੀ। ਹਾਂਜੀ
LCD ਵੀ ਦੇਖੋਗੇ, ਇੰਡਕਸ਼ਨ ਵੀ ਫ੍ਰੀ। ਦੀਵਾਲੀ ਐਤਕੀ ਘੈਂਟ ਬਣ ਗਈ ਫਿਰ ਗਿਫਟ ਨਾਲ।
ਹਾਂਜੀ ਹਾਂਜੀ। ਮੈਂ ਤਾਂ ਵੀਰੇ ਇੱਕ ਚੀਜ਼ ਲੈਣ ਆਇਆ ਸੀ, ਮੈਨੂੰ ਤਾਂ ਮਤਲਬ ਵਧੀਆ ਦੋ ਚੀਜ਼ਾਂ ਮਿਲ ਗਈਆਂ ਇੱਥੋਂ। ਹਾਂਜੀ ਹਾਂਜੀ।
ਦੋ ਨਹੀਂ ਵੀਰੇ, ਤਿੰਨ ਦਵਾਂਗੇ,
ਤੀਜਾ ਵੀ ਇੱਕ ਹੋਰ
ਹੂੰ
ਇੱਕ ਗਿਫਟ ਸਾਡੇ
ਤੀਜੀ।
ਵੀ ਦਵਾਂਗੇ,
ਵੱਲੋਂ ਹੋਰ ਫ੍ਰੀ ਦਵਾਂਗੇ, ਤਿੰਨ ਚੀਜ਼ਾਂ
ਹਾਂ, ਤਿੰਨ ਚੀਜ਼ਾਂ ਕਹਿ ਰਹੇ ਹੋ ਤੁਸੀਂ।
ਉਹ ਸਾਡਾ ਆਪਣਾ ਗਿਫਟ ਹੋਊਗਾ।
ਦਵਾਂਗੇ, ਉਹ ਆਪਣੇ ਵੱਲੋਂ ਫ੍ਰੀ
ਹਾਂ
ਅੱਜ ਤਾਂ ਦੱਸਤਾ ਵੀ ਆਹ ਗਿਫਟ ਆ,
ਦਵਾਂਗੇ।
ਹਾਂ
ਅਗਲਾ ਜਿਹੜਾ ਦਵਾਂਗੇ ਉਹ
ਹਾਂ, ਉਹ ਸਰਪ੍ਰਾਈਜ਼ ਰੱਖਿਆ ਹੋਇਆ।
ਉਹ ਸਰਪ੍ਰਾਈਜ਼ ਗਿਫਟ ਆ,
ਸਰਪ੍ਰਾਈਜ਼ ਹੈ ਜੀ। ਉਹ
ਠੀਕ ਆ, ਠੀਕ ਹੈ। ਇੱਕ ਦੇ ਨਾਲ ਦੋ ਚੀਜ਼ਾਂ ਫ੍ਰੀ, ਇੱਕ ਤਾਂ ਦੇਖਿਆ ਸੀ ਇੱਕ ਨਾਲ ਇੱਕ ਫ੍ਰੀ ਤਾਂ ਕਿਹਾ ਜਾਂਦਾ ਸੀ, ਇਹ ਦੋ ਦੇ ਰਹੇ ਨੇ।
ਹਾਂਜੀ ਹਾਂਜੀ। ਬਹੁਤ ਵੀਰੇ ਵਧੀਆ ਲੱਗ ਰਿਹਾ, ਮਤਲਬ ਇੱਕ ਚੀਜ਼ ਲੈਣਾ ਸੀ, ਮੈਨੂੰ ਮਤਲਬ ਤਿੰਨ ਤਿੰਨ ਚੀਜ਼ਾਂ ਇੱਥੋਂ ਮਿਲ ਰਹੀਆਂ ਨੇ, ਬਹੁਤ ਮਤਲਬ ਖੁਸ਼ੀ ਹੋ ਰਹੀ ਹੈ।
ਠੀਕ ਆ।
ਹਾਂਜੀ।
ਫਿਰ ਮੋਟਰਸਾਈਕਲ ਤੇ ਨਹੀਂ ਸਮਾਨ ਜਾਣਾ, ਸਮਾਨ ਗੱਡੀ 'ਚ ਹੀ ਜਾਊ, ਗੱਡੀ 'ਚ ਹੀ ਜਾਊ ਸਮਾਨ।
ਗੱਡੀ 'ਚ ਜਾਏਗਾ ਜੀ। ਬਿਲਕੁਲ ਬਿਲਕੁਲ। ਆ ਇੰਡਕਸ਼ਨ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ, ਕੋਈ ਫੇਕ ਨਹੀਂ ਹੈਗਾ ਕਿ ਆਪਾਂ ਐਵੇਂ ਵੀਡੀਓ ਪਾ ਰਹੇ ਹਾਂ। ਆਹ ਇੰਡਕਸ਼ਨ ਚੈੱਕ ਕਰੋ, ਆਹ ਇੰਡਕਸ਼ਨ ਚੁੱਲ੍ਹਾ ਆਪਾਂ ਦੇ ਰਹੇ ਹਾਂ।
ਹੂੰ
ਬਟਰਫਲਾਈ ਇੰਜੈਕਟ
ਠੀਕ ਹੈ ਜੀ। ਆਹ ਇਹਦੀ MRP ਆਪਾਂ ਦੇਖ ਸਕਦੇ ਹਾਂ, 3900 ਰੁਪਏ ਦਾ ਜੀ ਇਹ ਹੈਗਾ।
ਹੂੰ
3900, ਠੀਕ, 3900 ਰੁਪਏ ਦਾ ਇਹਦੀ MRP ਆ। ਦੇਖੋ ਜੀ, 1 ਸਾਲ ਦੀ ਗਾਰੰਟੀ ਦੇ ਨਾਲ।
ਹੂੰ ਹੂੰ
9500 ਦੀ LED ਦੇ ਨਾਲ ਅਸੀਂ ਇਹ ਅਲੱਗ ਦੇ ਰਹੇ ਹਾਂ, ਤੇ ਉਸ ਤੋਂ ਬਾਅਦ ਜਿਹੜਾ ਸਰਪ੍ਰਾਈਜ਼ ਗਿਫਟ ਆ ਉਹ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਸ ਨਾਲ ਦੇਵਾਂਗੇ।
ਹੂੰ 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 ਠੀਕ ਹੈ। ਜੇਕਰ ਬਾਈ ਜੀ ਇਹ ਇਕੱਲਾ ਕਿਸੇ ਨੇ ਖਰੀਦਣਾ ਹੋਵੇ ਤੇ ਫਿਰ ਇਸ ਦੀ ਕੀਮਤ ਕੀ ਰੱਖਿਆ? ਇਹਦੇ 4000 ਦੇ ਨੇੜੇ ਆ, ਕਿੰਨੀ ਆ?
ਇਹਦੀ MRP 4000 ਆ ਜੀ। ਜੇ ਲੈਸ ਕਰਕੇ ਵੀ, ਡਿਸਕਾਊਂਟ ਕਰਕੇ ਕਿਤੋਂ ਵੀ ਇਹ ਖਰੀਦਣਗੇ, 2500 ਰੁਪਏ ਤੋਂ ਘੱਟ ਨਹੀਂ ਮਿਲੇਗਾ ਇਹ।
ਤੁਸੀਂ ਕਿੰਨੇ ਦਾ ਦੇ ਰਹੇ ਹੋ?
ਅਸੀਂ ਫ੍ਰੀ ਦੇ ਰਹੇ ਹਾਂ ਜੀ।
ਠੀਕ ਹੈ, ਠੀਕ ਹੈ, 2500 ਵਾਲੀ ਆਈਟਮ ਫ੍ਰੀ। ਜੇ ਆਪਾਂ ਸਟਾਕ ਦੀ ਗੱਲ ਕਰ ਲਈਏ, ਇੱਥੇ ਬੜਾ ਘੱਟ ਡਿਸਪਲੇ ਕੀਤਾ ਹੋਇਆ ਤੁਸੀਂ ਸਟਾਕ।
ਇਹ ਤਾਂ ਸਿਰਫ ਆਪਣਾ ਡਿਸਪਲੇ ਹੈ ਜੀ, ਬਾਕੀ ਸਟਾਕ ਪਿੱਛੇ ਗੋਡਾਊਨ ਦੇ ਵਿੱਚ ਹੈ, ਉੱਥੇ ਵੀ ਡਿਸਪਲੇ ਵੀ ਲੱਗੀ ਹੋਈ ਹੈ, ਗੋਡਾਊਨ ਵੀ ਹੈ।
ਪਿਕਚਰ ਅਜੇ ਬਾਕੀ ਆ, ਪੋਸਟਰ ਚੱਲ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਆਪਣੀਆਂ ਤਿੰਨ ਸ਼ਾਪਸ ਨੇ ਇੱਥੇ ਸਰੀਂਹ ਦੇ ਵਿੱਚ।
ਜੀ।
ਇੱਕ ਮਲੇਰਕੋਟਲਾ ਰੋਡ ਤੇ ਮੇਨ ਰੋਡ ਦੇ ਉੱਪਰ ਆ, ਦੋ ਸ਼ਾਪ, ਤਿੰਨ ਸ਼ਾਪਸ ਆਪਣੀਆਂ ਰਾੜਾ ਸਾਹਿਬ ਰੋਡ ਦੇ ਉੱਪਰ ਨੇ। ਉੱਥੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਸਾਰਾ ਸਟਾਕ ਦੇਖ ਸਕਦੇ ਹੋ।
ਅੱਛਾ ਬਾਈ, ਅਜਿਹਾ ਤੁਹਾਡੇ ਕੋਲੇ ਪ੍ਰਬੰਧ ਹੈਗਾ, ਕਈ ਵਾਰੀ ਕਲਾਇੰਟ ਹੁੰਦਾ ਬਾਹਰੋਂ ਦੇਖਦੇ ਨੇ ਵੀਡੀਓ ਇਹ, ਉਹਨਾਂ ਨੂੰ ਕੋਈ ਚੀਜ਼ ਪਸੰਦ ਆ ਜਾਂਦੀ ਹੈ ਵੀ ਭਾਈ ਸਾਡੇ ਨੂੰ ਆਹ ਪਸੰਦ ਆ ਗਈ, ਤੁਹਾਡਾ ਨੰਬਰ ਤਾਂ ਫਲੈਸ਼ ਹੋ ਰਿਹਾ, ਤੁਹਾਡੇ ਨਾਲ ਜੇ ਸੰਪਰਕ ਕਰਨ ਤੇ ਉਹ ਸਮਾਨ ਭੇਜਣ ਦਾ ਪ੍ਰਬੰਧ ਹੈ ਤੁਹਾਡੇ ਕੋਲੇ?
ਬਿਲਕੁਲ ਜੀ, ਬਿਲਕੁਲ। ਆਨਲਾਈਨ ਅਗਰ ਕੋਈ ਸਾਡੇ ਕੋਲ ਮੰਗਵਾਉਣਾ ਚਾਹੁੰਦਾ, ਉਹ ਵੀ ਅਸੀਂ ਭਿਜਵਾ ਦਾਂਗੇ।
ਠੀਕ ਆ, ਉਹਦੇ ਪੈਸੇ ਵੱਖਰੇ ਹੋਣਗੇ ਫਿਰ?
ਨਹੀਂ, ਬਿਲਕੁਲ ਫ੍ਰੀ, FOC ਵਿੱਚ।
ਉਹ ਵੀ ਫ੍ਰੀ। ਠੀਕ ਆ, ਇਹ ਹੁਣ ਤੁਹਾਡੇ ਤੇ ਆ, ਜੇ ਤਿਉਹਾਰ ਚੱਲ ਰਹੇ ਨੇ, ਤੁਸੀਂ ਹੋਰ ਵੀ ਦੂਰ ਜਾਂਦੇ ਹੋ ਸਮਾਨ ਦੀ ਖਰੀਦਦਾਰੀ ਕਰਨ ਵੱਡੇ ਸ਼ਹਿਰਾਂ ਦੇ ਵਿੱਚ। ਇਹ ਪਿੰਡ ਸਰੀਂਹ ਦੇ ਵਿੱਚ ਅਸੀਂ ਖੜੇ ਹਾਂ ਜਿੱਥੇ ਕਿ ਇਹ ਸਮਾਨ ਵੇਚ ਰਹੇ ਨੇ। ਕਹਿੰਦੇ ਗੱਲਬਾਤ ਜਦੋਂ ਕੀਤੀ, ਕਹਿੰਦੇ ਦਿੱਲੀ ਵਾਲਿਆਂ ਦਾ ਮੁਕਾਬਲਾ ਕਰ ਰਹੇ ਹਾਂ ਅਸੀਂ, ਸਾਡਾ ਤਾਂ ਲੋਕਲਾਂ ਨਾਲ ਮੁਕਾਬਲਾ ਹੈ ਨਹੀਂ। ਜਿਹੜਾ ਦਿੱਲੀ ਸਮਾਨ ਜਿੰਨੇ ਰੇਟ ਤੇ ਤੁਹਾਨੂੰ ਸਸਤਾ ਮਿਲਦਾ, ਉਨੇ ਰੇਟ ਤੇ ਅਸੀਂ ਇਸੇ ਪਿੰਡ ਵਿੱਚ ਦੇ ਦਾਂਗੇ। ਤੇ ਬਾਈ ਜੀ, LED ਤੋਂ ਇਲਾਵਾ ਤੁਹਾਡੇ ਕੋਲੇ ਹੋਰ ਕੀ ਕੀ ਆ ਸਮਾਨ?
ਵੀਰ ਜੀ, LED ਤੋਂ ਇਲਾਵਾ ਇਲੈਕਟ੍ਰੋਨਿਕ ਦਾ ਸਾਰਾ ਹੀ ਸਮਾਨ ਆਪਣੇ ਕੋਲੇ।
ਹੂੰ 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 ਹੂੰ
LED ਹੋ ਗਈ, ਫਰਿੱਜ ਹੋ ਗਈ, ਵਾਸ਼ਿੰਗ ਮਸ਼ੀਨ ਹੋ ਗਈ, ਕੂਲਰ ਹੋ ਗਏ, ਪੱਖੇ ਹੋ ਗਏ, ਇਨਵਰਟਰ ਹੋ ਗਏ, ਸਾਰਾ ਸਮਾਨ ਆਪਣੇ ਕੋਲ ਹੈਗਾ ਵੀਰ ਜੀ।
ਠੀਕ ਆ। ਇਹ ਜਿਹੜੀ ਵਾਸ਼ਿੰਗ ਮਸ਼ੀਨ ਹੈ, ਇਹ ਕਿੰਨੇ ਲੀਟਰ ਦੀ ਆ ਤੇ ਕੀ ਕੀਮਤ ਹੈ ਇਹਦੀ?
ਇਹ 12 ਲੀਟਰ ਦੀ ਵਾਸ਼ਿੰਗ ਮਸ਼ੀਨ ਆ ਜੀ, ਗੋਦਰੇਜ ਕੰਪਨੀ ਦੀ ਆ।
ਹੂੰ
ਬਹੁਤ ਹੈਵੀ ਵਾਸ਼ਿੰਗ ਮਸ਼ੀਨ ਆ ਜੀ ਇਹ, ਲਗਭਗ 17,500 ਦੀ ਕੀਮਤ ਹੈ ਇਹਦੀ।
ਹੂੰ ਹੂੰ ਠੀਕ ਹੈ।
ਇਹ ਵੀਰ ਜੀ ਵੋਲਟਾਸ ਕੰਪਨੀ ਦੀ ਵਾਸ਼ਿੰਗ ਮਸ਼ੀਨ ਆ, 5 ਸਾਲ ਦੀ ਇਹਦੀ ਗਾਰੰਟੀ ਆ।
ਹੂੰ ਹੂੰ
ਠੀਕ ਹੈ ਜੀ, ਇਹ 10,500 ਦੀ ਆ ਤੇ ਇਹਦੇ ਨਾਲ ਵੀ 4000 ਵਾਲਾ ਗਿਫਟ ਫ੍ਰੀ ਦੇ ਰਹੇ ਆਪਾਂ।
ਗਿਫਟ ਹਰ ਇੱਕ ਚੀਜ਼ ਦੇ ਨਾਲ ਫ੍ਰੀ ਓ ਫ੍ਰੀ ਦੇਣਾ ਹੀ ਦੇਣਾ, ਇਹ ਜ਼ਰੂਰੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ। ਅੱਗੇ ਚੱਲਦੇ ਹਾਂ ਬਾਈ ਜੀ, ਫਰਿੱਜ ਨੇ ਤੁਹਾਡੇ ਕੋਲੇ?
ਫਰਿੱਜ ਵੀ ਨੇ ਜੀ, ਇਨਵਰਟਰ ਵੀ ਨੇ, ਇਲੈਕਟ੍ਰੋਨਿਕ ਦਾ ਸਾਰਾ ਸਮਾਨ ਹੀ ਆਪਣੇ ਕੋਲੇ ਜੀ ਟੋਟਲੀ।
ਟੋਟਲੀ। ਹੁਣ ਜਰਜੀ ਇਹ ਨਹੀਂਗਾ ਤੁਸੀਂ ਉੱਥੇ ਚਲੇ ਗਏ ਉੱਥੋਂ ਆਹ ਸਮਾਨ ਮਿਲੇਗਾ, ਬਸ ਤੁਹਾਡੇ ਕੋਲੇ ਆਉਣ, ਸਾਰਾ ਸਮਾਨ ਲੈ ਜਾਣ।
ਬਿਲਕੁਲ ਵੀਰ ਜੀ, ਵਿਆਹਾਂ ਦਾ ਹੁਣ ਦੇਖੋ ਤਿਉਹਾਰ ਦਾ ਸੀਜ਼ਨ ਨਹੀਂ, ਅੱਗੇ ਵਿਆਹਾਂ ਦਾ ਸੀਜ਼ਨ ਵੀ ਆ, ਭੈਣਾਂ ਦੇ ਵਿਆਹ ਆਉਣੇ ਨੇ, ਉਹਨਾਂ ਲਈ ਵੀ ਆਪਾਂ ਸਪੈਸ਼ਲ ਡਿਸਕਾਊਂਟ ਕਰਕੇ ਦੇ ਰਹੇ ਹਾਂ।
ਹੂੰ ਹੂੰ
ਵੀਰ ਜੀ, ਆਪਣੇ ਕੋਲੇ ਮੋਬਾਇਲ ਤੇ ਇਲੈਕਟ੍ਰੋਨਿਕ ਤੋਂ ਇਲਾਵਾ ਆਪਣੀ ਇੱਕ ਹੋਰ ਗਿਫਟ ਸ਼ਾਪ ਦੀ ਦੁਕਾਨ ਵੀ ਆ। ਜਿੱਦਾਂ ਹੁਣ ਵਿਆਹਾਂ ਦਾ ਸੀਜ਼ਨ ਅੱਗੇ ਆਉਣਾ ਵਾ, ਭੈਣਾਂ ਦੇ ਵਿਆਹ ਆਉਣੇ ਆ, ਭਰਾਵਾਂ ਦੇ ਵਿਆਹ ਆਉਣੇ ਆ, ਉਹਨਾਂ ਵਾਸਤੇ ਆਪਾਂ ਨੂੰ ਮਨਿਆਰੀ ਦਾ ਸਮਾਨ ਹੋ ਗਿਆ, ਕੋਸਮੈਟਿਕ ਹੋ ਗਿਆ, ਗਿਫਟਾਂ ਹੋ ਗਈਆਂ, ਜਾਗੋ ਹੋ ਗਏ, ਘੱਗਰੇ ਹੋ ਗਏ, ਲਹਿੰਗੇ ਹੋ ਗਏ, ਪਰਾਂਦੇ ਹੋ ਗਏ, ਅਤੇ ਬਹੁਤ ਹੀ ਘੱਟ ਰੇਟ 'ਤੇ ਅਤੇ ਬਹੁਤ ਹੀ ਵਧੀਆ ਸਮਾਨ ਆਪਣੇ ਕੋਲੇ ਹੈਗਾ ਵਾ। ਚਲੋ ਉਹ
ਇਹ ਸਮਾਨ ਸਾਰਾ ਲੈਣ ਕਿੱਥੇ ਆਉਣਾ ਪੈਣਾ?
ਦੇਖੋ ਜੀ, ਆਪਣੀਆਂ ਤਿੰਨ ਸ਼ਾਪ ਹੈਗੀਆਂ ਨੇ। ਇੱਕ ਮਲੇਰਕੋਟਲਾ ਰੋਡ ਤੇ Rahamat ਮੋਬਾਈਲ ਐਂਡ ਇਲੈਕਟ੍ਰੋਨਿਕ ਦੇ ਨਾਮ ਤੇ ਸ਼ਾਪ ਆ। ਦੋ ਸ਼ਾਪਸ ਆਪਣੀਆਂ ਹੈਗੀਆਂ ਰਾੜਾ ਸਾਹਿਬ ਰੋਡ ਦੇ ਉੱਪਰ, Rahamat ਗਿਫਟ ਸ਼ਾਪ ਤੇ ਉਸ ਦੇ ਨਾਲ ਹੀ ਇੱਕ ਸਤਿਗੁਰੂ ਇਲੈਕਟ੍ਰੋਨਿਕਸ। ਇਹਨਾਂ ਤਿੰਨਾਂ ਦੁਕਾਨਾਂ ਤੇ ਕਿਸੇ ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ।
ਠੀਕ ਹੈ, ਠੀਕ ਹੈ। ਆਪਾਂ Rahamat ਗਿਫਟ ਸਟੋਰ ਵੀ ਦੇਖਦੇ ਆ ਇਹਨਾਂ ਦਾ, ਉਹਦੇ ਵਿੱਚ ਕੀ ਕੀ ਸਮਾਨ ਦੇ ਰਹੇ ਨੇ ਇਹ। ਅੱਛਾ ਬਾਈ ਜੀ, ਇਹ ਗਿਫਟ ਸਟੋਰ ਅਲੱਗ ਆ ਤੁਹਾਡਾ, ਇਹਦੇ ਵਿੱਚ ਵੀ ਸਮਾਨ ਦੇਖਦੇ ਆ ਆਪਾਂ, ਚੱਲਦੇ ਆ ਆਪਾਂ ਅੰਦਰ, ਆ ਜਾਓ ਫਿਰ ਅੰਦਰ, ਇਹ ਵੀ ਦਿਖਾਵੋ ਸਾਨੂੰ।
ਚਲੋ ਜੀ।
ਇਹ Rahamat ਗਿਫਟ ਸਟੋਰ ਆ ਜਿਹੜਾ ਇਹਨਾਂ ਨੇ ਬਣਾਇਆ ਹੋਇਆ। ਇੱਥੇ ਵੀ ਕਹਿੰਦੇ ਚੰਗਾ ਸਮਾਨ ਆ ਸਾਡੇ ਕੋਲੇ, ਬਾਜ਼ਾਰ ਨਾਲੋਂ ਸਸਤਾ ਵਾ ਤੇ ਕੁਆਲਿਟੀ ਦੀ ਜੇ ਗੱਲ ਕਰ ਲਈਏ, ਕੁਆਲਿਟੀ ਵੀ ਬਹੁਤ ਚੰਗੀ ਰੱਖੀ ਹੋਈ ਆ।
ਕੁਆਲਿਟੀ ਦਾ ਕੋਈ ਕੰਪਰੋਮਾਈਜ਼ ਨਹੀਂ ਹੈਗਾ ਜੀ, ਤੁਸੀਂ ਖੁਦ ਦੇਖ ਸਕਦੇ ਹੋ ਜੀ।
ਠੀਕ ਹੈ। ਇਹ ਹੁਣ ਮਤਲਬ ਜੇ ਆਪਾਂ ਗੱਲ ਕਰ ਲਈਏ ਇਹਦੇ ਵਿੱਚ ਕੀ ਕੀ ਸਮਾਨ ਆ ਤੁਹਾਡੇ ਕੋਲੇ?
ਇਹਦੇ 'ਚ ਆਪਣੇ ਕੋਲ ਕਾਸਮੈਟਿਕ ਹੋ ਗਿਆ ਜੀ, ਗਿਫਟ ਸਮਾਨ ਹੋ ਗਿਆ, ਠੀਕ ਆ, ਜਾਗੋ ਹੋ ਗਈ, ਘੱਗਰੇ ਹੋ ਗਏ, ਲਹਿੰਗੇ ਹੋ ਗਏ, ਪਰਾਂਦੇ ਹੋ ਗਏ, ਦੀਵਾਲੀ ਡੈਕੋਰੇਸ਼ਨ ਦਾ ਸਮਾਨ, ਬਰਥਡੇ ਡੈਕੋਰੇਸ਼ਨ ਦਾ ਸਮਾਨ, ਆਲਮੋਸਟ ਲਗਭਗ ਸਾਰਾ ਹੀ ਸਮਾਨ ਹੈਗਾ।
ਹੁਣ ਮਾਤਾ ਪਿਤਾ ਸਮਾਨ ਖਰੀਦਣ ਆਉਂਦੇ ਨੇ, ਉਹਨਾਂ ਦੇ ਬੱਚਿਆਂ ਲਈ ਵੀ ਸਮਾਨ ਰੱਖਿਆ ਹੋਇਆ?
ਬਿਲਕੁਲ ਬਿਲਕੁਲ ਜੀ, ਬੱਚਿਆਂ ਦੇ ਆਪਣੇ ਪਰਸ, ਬੈਗ ਹੋ ਗਏ ਸਕੂਲ ਬੱਚਿਆਂ ਦੇ, ਲਗਭਗ ਬੱਚਿਆਂ ਦਾ ਸਾਰਾ ਸਮਾਨ ਆਪਣੇ ਕੋਲੇ ਹੁੰਦਾ ਜੀ।
ਠੀਕ ਹੈ।
ਬੱਚਿਆਂ ਦੇ ਟੁਆਇਜ਼ ਹੋ ਗਏ।
ਅੱਛਾ ਬਾਈ ਜੀ, ਤਿਉਹਾਰਾਂ ਤੇ ਅਸੀਂ ਗਿਫਟ ਦੇ ਰਹੇ ਹਾਂ ਇੱਕ ਦੂਸਰੇ ਨੂੰ, ਤੁਹਾਡੇ ਕੋਲੇ ਅਵੇਲੇਬਲ ਹੈ ਅਜਿਹੀਆਂ ਚੀਜ਼ਾਂ?
ਵੀਰ ਜੀ, ਬਹੁਤ ਗਿਫਟ ਨੇ ਆਪਣੇ ਕੋਲੇ, ਜਿੱਦਾਂ ਕਿਸੇ ਭੈਣ ਭਰਾ ਨੇ ਆਪਣੇ ਵਰਕਰਾਂ ਨੂੰ ਜਾਂ ਕਿਸੇ ਫਰੈਂਡ ਨੂੰ ਗਿਫਟ ਦੇਣਾ, ਬਹੁਤ ਹੀ ਘੱਟ ਬਜਟ ਦੇ ਵਿੱਚ ਬਹੁਤ ਹੀ ਵਧੀਆ ਵਧੀਆ ਗਿਫਟ ਪਏ ਆ।
ਦਿਖਾਇਓ ਜ਼ਰੂਰ ਸਾਨੂੰ।
ਆਪਣੇ ਕੋਲੇ 50 ਰੁਪਏ ਤੋਂ ਗਿਫਟ ਸਟਾਰਟ ਹੋ ਜਾਂਦਾ ਜੀ। ਆਹ ਦੇਖੋ, ਸਾਰੇ ਗਿਫਟ ਆਪਣੇ ਲੱਗੇ ਹੋਏ ਹੈਗੇ ਆ, 50 ਰੁਪਏ ਤੋਂ ਗਿਫਟ ਸ਼ੁਰੂ ਹੈ ਜੀ।
ਅੱਛਾ, 50 ਰੁਪਏ ਦੇ ਵਿੱਚ ਪੈਕ ਕਰਕੇ ਦੇ ਦੋਗੇ?
ਬਿਲਕੁਲ, ਪੈਕ ਵੀ ਕਰਕੇ ਦਵਾਂਗੇ ਜੀ ਨਾਲ।
ਠੀਕ ਹੈ। ਸਜਾਵਟ ਲਈ ਕੀ ਕੀ ਸਮਾਨ ਤੁਹਾਡੇ ਕੋਲ?
ਵੀਰ ਜੀ, ਦੀਵਾਲੀ ਦੇ ਮੌਕੇ ਤੇ ਡੈਕੋਰੇਸ਼ਨ ਵਾਸਤੇ ਦੇਖੋ ਆਪਣੇ ਕੋਲੇ ਬਹੁਤ ਹੀ ਵਧੀਆ ਸਮਾਨ ਤੇ ਬਹੁਤ ਹੀ ਘੱਟ ਰੇਟਾਂ ਦੇ ਉੱਪਰ ਆਪਣੇ ਕੋਲ ਸਮਾਨ ਹੈਗਾ। ਤੁਸੀਂ ਸਾਰਾ ਸਮਾਨ ਲੱਗਿਆ ਹੋਇਆ ਦੇਖ ਸਕਦੇ ਹੋ, ਡਿਸਪਲੇ ਆਪਣਾ ਕੀਤਾ ਹੋਇਆ ਤੇ ਬਾਕੀ ਸਾਰਾ ਸਟਾਕ ਅੰਦਰ ਪਿਆ ਹੈਗਾ। ਓਨਲੀ ਡਿਸਪਲੇ ਇੱਥੇ ਹੈਗੀ, ਤੁਸੀਂ ਇੱਕ ਇੱਕ ਚੀਜ਼ ਦੇਖ ਸਕਦੇ ਹੋ ਸਾਡੇ ਕੋਲ ਕਿ ਡੈਕੋਰੇਸ਼ਨ ਦਾ ਕੀ ਕੀ ਸਮਾਨ ਹੈਗਾ ਬਹੁਤ।
ਅੱਛਾ ਬਾਈ, ਚਲੋ ਤੁਸੀਂ ਗਿਫਟ ਤੇ ਗਿਫਟ ਦੇ ਰਹੇ ਹੋ, ਫ੍ਰੀ ਤੇ ਫ੍ਰੀ ਦੇ ਰਹੇ ਹੋ, ਇੱਕ ਮੇਰੇ ਵੱਲੋਂ ਵੀ ਕਹਿ ਦਿਓ ਤੁਸੀਂ, ਜੇਕਰ ਤੁਹਾਡੀ ਵੀਡੀਓ ਕੋਈ ਸ਼ੇਅਰ ਕਰਦਾ ਉਹਦੇ ਲਈ ਵੀ ਗਿਫਟ ਦੇ ਦਿਓ ਇੱਕ।
ਬਿਲਕੁਲ ਦੇ ਦਾਂਗੇ ਜੀ।
ਜੇਕਰ ਤੁਹਾਡੇ ਲਈ ਵੀ ਆਫਰ ਆ, ਨਹੀਂ ਖਰੀਦਦਾਰੀ ਕਰਨੀ ਤੁਸੀਂ ਨਾ ਕਰੋ, ਇਹ ਵੀਡੀਓ ਨੂੰ ਦੇਖ ਹੀ ਲਵੋ, ਸ਼ੇਅਰ ਜ਼ਰੂਰ ਸ਼ੇਅਰ ਕਰ ਦਿਓ ਇੱਕ ਦੂਸਰੇ ਨੂੰ, ਫਾਰਵਰਡ ਕਰ ਦਿਓ ਇਹ ਲੋਕਾਂ ਨੂੰ, ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਨੇ ਖਰੀਦਦਾਰੀ ਕਰਨੀ ਹੈ। ਤੁਹਾਨੂੰ ਵੀ ਕਹਿੰਦੇ ਗਿਫਟ ਦੇ ਦਾਂਗੇ ਫ੍ਰੀ ਜੇ ਤੁਸੀਂ ਜ਼ਿਆਦਾ ਜਾਣਿਆਂ ਨੂੰ ਸ਼ੇਅਰ ਕਰ ਦਿਓ ਇਹ ਵੀਡੀਓ। ਠੀਕ ਆ ਬਾਈ ਜੀ, ਮੁੱਕਰੋਗੇ ਤਾਂ ਨਹੀਂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਦਵਾਂਗੇ ਜੀ।
ਠੀਕ ਹੈ ਜੀ। ਦੀਵਾਲੀ ਦੀ ਅਸੀਂ ਤਾਂ ਕਰ ਲਈ ਸ਼ਾਪਿੰਗ Rahamat ਗਿਫਟ ਸਟੋਰ ਤੋਂ, ਅਸੀਂ ਤਾਂ ਗਿਫਟ ਖਰੀਦ ਲਏ। ਜੇਕਰ ਤੁਸੀਂ ਵੀ ਖਰੀਦਣੇ ਆ ਤਾਂ ਇੱਥੇ ਜਲਦ ਆ ਜਾਓ, ਕਹਿੰਦੇ ਸੀਮਿਤ ਸਮੇਂ ਤੱਕ ਹੀ ਸਾਡਾ ਆਫਰ ਚੱਲਣੇ ਨੇ। ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ। ਐਡਰੈਸ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰ ਦਿੰਦਾ, ਪਿੰਡ ਸਰੀਂਹ ਰਾੜਾ ਸਾਹਿਬ ਰੋਡ ਤੇ ਉਧਰੋਂ ਮਲੇਰਕੋਟਲਾ ਰੋਡ ਤੇ ਇਹ ਦੁਕਾਨਾਂ ਨੇ ਬਣਾਈਆਂ ਹੋਈਆਂ ਇਹਨਾਂ ਨੇ। ਬਾਈ ਉਹਨਾਂ ਨੇ ਵਧੀਆ ਕੰਮ ਕਰ ਰਹੇ ਨੇ, ਚੰਗਾ ਕੰਮ ਕਰ ਰਹੇ ਨੇ, ਸਸਤਾ ਸਮਾਨ ਦੇ ਰਹੇ ਨੇ। ਆ ਜਾਓ ਫਿਰ ਕਰੋ ਸ਼ਾਪਿੰਗ।